ਦੇ ਸਾਲਾਨਾ ਸਮਾਗਮ ਦੀ ਸ਼ੁਰੂਆਤ ਮੈਥੋਂ ਪਹਿਲਾਂ ਹੋ ਗਈ ਸੀ। ਉਲਾਂਭਾ ਇੰਦਰਜੀਤ ਮੈਡਮ ਨੇ ਸਟੇਜ ਤੋਂ ਮੈਨੂੰ ਆਉਣ ਸਾਰ ਦੇ ਦਿੱਤਾ ਵੱਡਾ ਸਾਰਾ, ਮੈਂ ਉਲਾਂਭਾ ਲੈ ਲਿਆ। ਕਈ ਵਾਰ ਇਹ ਹੁੰਦਾ ਨਾ, ਕੋਈ ਕਿਸੇ ਨੇ ਕਹਿੰਦਾ, "ਯਾਰ, ਤੈਨੂੰ ਗਾਲ ਕੱਢਤੀ।" ਉਹ ਕਹਿੰਦਾ, "ਕੱਢਤੀ।" ਸਿਆਣੇ ਬੰਦੇ ਕਹਿੰਦੇ, ਸਤਪਾਲ ਸਰ ਪੁਰਾਣੇ ਖੁੰਡ ਬੈਠੇ 80-80 ਸਾਲ ਦੇ, ਕਹਿੰਦੇ, "ਮੈਂ ਲਈ ਨਹੀਂ, ਆਪਦੀ ਲੈ ਜਾ, ਆਪਦੀ ਲੈ ਜਾ ਗਾਲ, ਮੈਂ ਲਈ।" ਤਾਂ ਜਿਹੜਾ ਕੱਢਣ ਵਾਲਾ ਹੈ, ਉਹ ਕਿੰਨਾ ਕੁ ਬੇਸ਼ਰਮ ਹੋਊਗਾ, ਸ਼ਰਮਸਾਰ ਹੋਊਗਾ ਵੀ ਇਹਨੇ ਤਾਂ ਮੇਰਾ ਕੋਈ ਲਿਆ ਹੀ ਨਹੀਂ, ਵਾਪਸ ਮੈਨੂੰ ਦੇਤੀ। ਸੋ ਇਹ ਵੀ ਇੱਕ ਕਲਾ ਹੈ ਬੰਦੇ ਦੀ, ਆਪਣੀ ਆਪਣੀ ਸਮਝ ਹੈ ਬੰਦੇ ਦੀ। ਸੋ ਇਹ ਸਮਾਗਮ ਜਿਹੜਾ ਹੈ ਮੈਥੋਂ ਪਹਿਲਾਂ ਸ਼ੁਰੂ ਹੋ ਗਿਆ ਸੀ। ਥੋੜ੍ਹੀ ਜਿਹੀ ਮੈਨੂੰ ਪ੍ਰੋਬਲਮ ਆ ਗਈ ਸੀ ਘਰੇ। ਬੇਟਾ, 2 ਮਿੰਟ, ਜਦੋਂ ਕੋਈ ਸਟੇਜ ਤੇ ਬੋਲਦਾ ਤੇ ਆਪਾਂ ਸੁਣੀਦਾ ਹੈ ਨਾ। ਤੁਹਾਡੇ ਬੱਚਿਆਂ ਦਾ ਪ੍ਰੋਗਰਾਮ ਹੈਗਾ, ਐਡਾ ਕੁ ਸੋਹਣਾ ਹੈਗਾ, ਮੈਂ ਕੋਈ ਸ਼ਬਦ ਮੇਰੇ ਕੋਲੇ ਅੱਜ ਹੈ ਨਹੀਂ ਗੇ। ਜਿਹੜਾ ਬਸੰਤ ਪ੍ਰਤਾਪ ਸਰ ਨੇ ਜੋ ਅੱਜ ਦੀ ਜਿਹੜੀ ਟ੍ਰੈਜਡੀ ਹੈਗੀ ਹੈ, ਉਹਨੂੰ ਇੱਕ ਕੋਰੀਓਗ੍ਰਾਫੀ ਦੇ ਰੂਪ ਵਿੱਚ ਪੇਸ਼ ਕੀਤਾ। ਮੇਰਾ ਖਿਆਲ ਹੈ ਅੱਜ ਸਮਾਜ ਦੀ ਜੋ ਟ੍ਰੈਜਡੀ ਹੈ, ਜੋ ਉਸ ਬੱਚਿਆਂ ਨਾਲ ਹੋਣ ਜਾ ਰਿਹਾ, ਜੋ ਬੱਚਿਆਂ ਦਾ ਮਾੜਾ ਭਵਿੱਖ ਹੋਣ ਜਾ ਰਿਹਾ ਸਾਡੇ ਮੋਬਾਈਲ ਨੂੰ ਲੈ ਕੇ, ਬਹੁਤ ਸੋਹਣੀ ਪੇਸ਼ਕਾਰੀ ਸੀਗੀ। ਇਹੋ ਜਿਹੇ ਪ੍ਰੋਗਰਾਮ ਹੀ ਇਕੱਲੇ ਵੇਖਣ ਦੀ ਲੋੜ ਨਹੀਂ। ਠੀਕ ਹੈ, ਇੱਕ ਮੈਸੇਜ ਆਇਆ, ਸੁਨੇਹਾ ਆਇਆ, ਬੱਚਿਆਂ ਨੂੰ ਮਿਲਿਆ, ਪਰ ਇਹਨੂੰ ਜ਼ਿਹਨ ਵਿੱਚ ਵਸਾਉਣ ਦੀ ਲੋੜ ਹੈ, ਇਹ ਤੇ ਤੁਰਨ ਦੀ ਲੋੜ ਹੈ। ਸੋ ਬੇਟਾ, ਤੁਹਾਡੇ ਲਈ ਬੜਾ ਸੋਹਣਾ ਮੈਸੇਜ ਬਸੰਤ ਪ੍ਰਤਾਪ ਜੀ ਲੈ ਕੇ ਆਏ ਆ, ਤੇ ਕਿਤੇ ਮੈਸੇਜ ਮੈਸੇਜ ਨਾ ਰਹਿ ਜੇ। ਇਹਦਾ ਮੁੱਲ ਤਾਂ ਪੈਣਾ ਜੇ ਤੁਸੀਂ ਆਪਦੇ ਜ਼ਿਹਨ ਵਿੱਚ ਇਸ ਗੱਲ ਨੂੰ ਬਿਠਾਉਂਦੇ ਹੋ ਤਾਂ। ਸੋ ਸਨਮਾਨਯੋਗ, ਬਹੁਤ ਸਤਿਕਾਰਯੋਗ ਮੇਰੇ ਛੋਟੇ ਵੀਰ ਗੁਰਮੀਤ ਸਿੰਘ ਪ੍ਰਿੰਸੀਪਲ ਜੀ, ਬਲਵਿੰਦਰ ਸਰ, ਸਤਪਾਲ ਸਰ, ਅਸ਼ਵਨੀ ਸਰ, ਪੁਰਬਾ ਸਰ, ਜਿਹੜੇ ਕਿ ਅੱਜ ਲਾਂਗ ਕੋਟ ਪਾ ਕੇ ਬੜੇ ਸੋਹਣੇ ਲੱਗ ਰਹੇ ਸੀ, ਕਾਲਾ ਟਿੱਕਾ ਲਾਉਣਾ ਬਣਦਾ ਇਹਨਾਂ ਨੂੰ। ਤੇ ਮੈਂ ਤਾਂ ਕੱਲ੍ਹ ਹੀ ਇੰਦਰਜੀਤ ਮੈਡਮ ਨਾਲ ਗੱਲ ਕਰਦਾ ਸੀਗਾ ਵੀ ਤੁਹਾਡੇ ਸਟਾਫ ਨੂੰ ਤੇ ਪ੍ਰਿੰਸੀਪਲ ਸਰ ਨੂੰ ਚੁੱਪ ਕਰਕੇ ਕਾਲਾ ਟਿੱਕਾ ਲਾ ਦਿਓ। ਮੈਨੂੰ ਡਰ ਹੈ ਵੀ ਐਡਾ ਸੋਹਣਾ ਸਟਾਫ, ਐਡਾ ਮਿਹਨਤੀ ਸਟਾਫ, ਐਡਾ ਯੰਗ ਸਟਾਫ, ਐਡਾ ਹੋਣਹਾਰ ਸਟਾਫ, ਮੈਂ ਕੀ ਕੀ ਮਤਲਬ ਉਹਨੂੰ ਸੰਗਿਆ ਦੇਵਾਂ, ਮੇਰੇ ਕੋਲ ਸ਼ਬਦ ਨਹੀਂ ਹਨ। ਬੇਹੱਦ ਮਿਹਨਤੀ ਸਟਾਫ ਹੈ, ਅਣਥੱਕ। ਮਦਨ ਲਾਲ ਸਰ ਨੂੰ ਯਾਦ ਕਰਨਾ ਮੈਂ ਭੁੱਲਦਾ ਨਹੀਂ ਮੈਂ। ਰੋਹਿਤ ਸਰ ਹੈ, ਮਦਨ ਲਾਲ ਸਰ ਹੈਗੇ ਆ, ਇਹ ਸਾਡੇ ਹੀਰੇ ਨੇ। ਬਾਕੀ ਅਧਿਆਪਕ ਸਾਥੀ ਇਹ ਨਾ ਸੋਚਣ ਕਿ ਸਾਡੇ ਬਾਰੇ ਕੁਝ ਕਿਹਾ ਨਹੀਂ, ਉਹ ਵੀ ਕੋਹੀਨੂਰ ਹੀਰੇ ਨੇ। ਸੋ ਇਹ ਹੀਰੇ ਨੇ, ਜਿਹੜਾ ਮਰਜ਼ੀ ਕੰਮ ਕਹਿ ਦਿਓ, "ਹਾਂ ਸਰ, ਹੋ ਗਿਆ, ਹਾਂ ਸਰ, ਹੋ ਗਿਆ।" ਗੁੜੇਲਾ ਸਰ ਅੱਜ ਹੈ ਨਹੀਂ, ਮੈਂ ਬੜਾ ਮਿਸ ਕਰਦਾ ਉਹਨਾਂ ਨੂੰ। ਕੁਦਰਤੀ ਰੋਹਿਤ ਸਰ ਆ ਗਏ ਆ, ਇਹਨਾਂ ਨੂੰ ਐਸਡੀਐਮ ਤੇ ਡੀਸੀ ਨਹੀਂ ਛੱਡਦੇ ਕਿ ਆ ਜਾਓ, ਤੁਹਾਡੀ ਲੋੜ ਹੈ ਸਾਨੂੰ।
ਸੋ ਹੀਰੇ ਸਾਡੇ ਬਹੁਤ ਨੇ। ਸੱਚੇ ਪਾਤਸ਼ਾਹ ਮਿਹਰ ਕਰੇ, ਅਕਾਲ ਪੁਰਖ ਮਿਹਰ ਕਰੇ ਤੁਹਾਡੇ ਉੱਤੇ, ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ੇ। ਜਿਵੇਂ ਸਤਪਾਲ ਸਰ ਨੇ ਗੱਲ ਕੀਤੀ ਹੈ, ਸਾਡੇ ਵੇਲੇ ਤਾਂ ਗ੍ਰਾਂਟਾਂ ਬਹੁਤ ਘੱਟ ਆਉਂਦੀਆਂ ਸੀ, ਅੱਜ ਸਕੂਲ ਜਿਹੜਾ ਹੈ ਉਹਨਾਂ ਨੂੰ ਬੇਹੱਦ ਸੋਹਣਾ ਲੱਗਿਆ। ਸੋ ਸਕੂਲ ਅੱਗੇ ਨਾਲੋਂ ਤਰੱਕੀ, ਡੇ ਬਾਈ ਡੇ ਤਰੱਕੀ ਕਰ ਰਹੇ ਆ, ਸਰਕਾਰਾਂ ਵੀ ਬਹੁਤ ਯੋਗਦਾਨ ਦੇ ਰਹੀਆਂ ਤੇ ਸਟਾਫ ਵੀ ਲਗਭਗ ਮਿਹਨਤੀ ਹੈਗਾ, ਇਮਾਨਦਾਰ ਹੈਗਾ। ਵੱਡੀ ਗੱਲ ਇਹ ਹੈ। ਇਮਾਨਦਾਰੀ ਦੀ ਮਿਸਾਲ, ਮੈਨੂੰ ਇੱਕ I card ਬਣਾਉਣ ਦਾ, ਅਸੀਂ ਗੁਰਮੀਤ ਸਰ ਤੋਂ ਪਹਿਲਾਂ ਇੱਕ I card ਤੇ ਟਾਈ ਬੈਲਟਾਂ ਦਾ ਸੋਚਿਆ ਸੀਗਾ। ਸਾਰੇ ਬੱਚਿਆਂ ਨੂੰ ਅਸੀਂ I card ਤੇ ਟਾਈ ਬੈਲਟ ਲਗਾ ਤੇ, ਉਹ ਚੰਦ ਕੁ ਪੈਸਿਆਂ 'ਚ 10-10, 20 ਰੁਪਏ ਤੇ ਲਾਏ। ਉਹ I card ਵਾਲਾ ਭਾਈ ਫਾਜ਼ਿਲਕਾ ਤੋਂ ਆਉਂਦਾ ਸੀਗਾ ਤੇ ਅਸੀਂ ਉਹਨੂੰ ਪੁੱਛਿਆ, ਮੈਂ ਕੁਦਰਤੀ ਦਫ਼ਤਰ 'ਚ ਬੈਠਾ, ਮੈਂ ਕਿਹਾ, "ਯਾਰ ਛੋਟੇ ਵੀਰ, ਇੱਕ ਗੱਲ ਦੱਸੀਂ, ਤੇਰੇ ਕੋਲ ਕਿੰਨੇ ਕੁ ਸਕੂਲ ਹੈ?" ਕਹਿੰਦਾ, "ਜੀ ਮੇਰੇ ਕੋਲ 150 ਸਰਕਾਰੀ ਸਕੂਲ ਹੈ ਤੁਹਾਡੇ ਤੇ ਲਗਭਗ 50-60 ਪ੍ਰਾਈਵੇਟ ਸਕੂਲ ਹੈ।" ਤੇ ਮੈਂ ਕਿਹਾ, ਮੈਂ ਕੁਦਰਤੀ ਗੱਲ ਪੁੱਛ ਲਈ ਵੀ ਭਾਈ ਤੂੰ ਦੱਸੀਂ ਯਾਰ ਮਾੜਾ ਜਿਹਾ, ਤੈਨੂੰ ਜਿਹੜੇ ਅਸੀਂ ਆਇਡੈਂਟੀ ਕਾਰਡ 20 ਰੁਪਏ ਦਾ ਜਾਂ ਬੈਲਟ 50 ਰੁਪਏ ਦੀ ਲੈਂਦੇ ਆਂ, ਟਾਈ 10-20 ਰੁਪਏ ਦੀ ਲੈਂਦੇ ਆਂ, ਅਸੀਂ 60-70 ਰੁਪਏ 'ਚ ਬੱਚੇ ਨੂੰ ਐਨ ਸੂਟਡ ਬੂਟਡ ਐਨ ਅੰਗਰੇਜ਼ ਬਣਾ ਦਿੰਦੇ ਆਂ, ਜਸਟਿਨ ਟਰੂਡੋ ਬਣਾ ਦਿੰਦੇ ਬੱਚੇ ਨੂੰ, ਟਾਈ ਬੈਲਟ ਲਾ ਕੇ ਬੱਚਾ ਸੋਹਣਾ ਲੱਗਦਾ, ਸਕੂਲ ਜਾਂਦਾ ਨਾ, ਅੱਛਾ ਲੱਗਦਾ। ਸੋ ਇਹ ਸਰਕਾਰੀ ਸਕੂਲ, ਕਹਿੰਦਾ ਸਰਕਾਰੀ ਸਕੂਲ 150 ਦੇ ਵਿੱਚੋਂ 150 ਸਰਕਾਰੀ ਸਕੂਲਾਂ ਦੇ ਮੁਖੀ ਔਰ ਸਟਾਫ ਸਾਡੇ ਕੋਲ 60 ਰੁਪਏ ਹੀ ਬੱਚਿਆਂ ਕੋਲੋਂ ਕਲੈਕਟ ਕਰਦੇ ਆ, 60 ਰੁਪਏ ਮੈਨੂੰ ਦਿੰਦੇ ਆ। ਇਹੀ ਪ੍ਰਾਈਵੇਟ ਸਕੂਲ ਕਹਿੰਦਾ ਇਹਨਾਂ ਚੀਜ਼ਾਂ ਦਾ 150 ਰੁਪਏ ਬੱਚੇ ਕੋਲ ਲੈਂਦਾ, ਸਾਨੂੰ 60 ਰੁਪਏ ਦਿੰਦਾ। ਸੋ ਸਰਕਾਰੀ ਸਕੂਲਾਂ ਨੂੰ ਮੈਂ ਮਾਣ ਮਹਿਸੂਸ ਕੀਤਾ ਵੀ ਘੱਟੋ ਘੱਟ ਇਹਨਾਂ ਨੂੰ ਜ਼ਮੀਰ ਦਿੱਤੀ ਆ ਰੱਬ ਨੇ, ਪੱਲਿਓਂ ਪੈਸੇ ਦਿੰਦੇ ਆ, ਪੱਲਿਓਂ ਪੈਸੇ। ਕਹਿਣ ਤੋਂ ਭਾਵ ਮੇਰਾ ਇਹ ਹੈ ਵੀ 150 ਮੇਰੇ ਫਾਜ਼ਿਲਕਾ ਦੇ ਏਰੀਏ ਦੇ ਸਾਰੇ ਸਕੂਲ, ਗੁਰੂ ਹਰਸਹਾਏ ਜਲਾਲਾਬਾਦ ਤੱਕ ਔਰ ਅਬੋਹਰ ਤੱਕ ਦੇ ਸਾਰੇ, ਸੀਤੋ ਗੁੰਨੋ ਬਲਾਕ ਤੱਕ ਦੇ ਜਿਹੜੇ ਉਹਦੇ ਕੋਲ ਸਕੂਲ ਸੀਗੇ, ਤਾਂ ਮੈਨੂੰ ਉੱਥੋਂ ਪਤਾ ਲੱਗਿਆ ਕਿ ਸਾਡੇ ਸਕੂਲ ਦੇ ਜਿਹੜੇ ਸਰਕਾਰੀ ਟੀਚਰ ਹੈਗੇ ਆ, ਉਹ ਕਿਸੇ ਪੈਸੇ ਦੇ ਮੁਹਤਾਜ ਨਹੀਂ। ਤੇ ਜਿਉਂਦੀ ਜਾਗਦੀ ਉਦਾਹਰਨ ਇਹ ਬੈਠੀ ਬਈ ਸਤਪਾਲ ਸਰ ਹਜੇ ਵੀ ਰਿਟਾਇਰ ਹੋਏ ਨੂੰ 20 ਸਾਲ ਹੋ ਗਏ ਤੇ 5000 ਰੁਪਏ ਹੁਣੇ ਚੱਕੋ ਕਹਿੰਦੇ। ਇਹ ਬੜੀ ਖੁਸ਼ੀ ਦੀ ਗੱਲ ਹੈ, ਇਹ ਹੌਸਲਾ ਵੱਧਦਾ ਇਸ ਤਰ੍ਹਾਂ ਸਕੂਲ ਦਾ। ਸੋ ਇਹਨਾਂ ਨੂੰ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਧਰਮਰਾਜ ਨੂੰ ਵੀ ਘੱਟੋ ਘੱਟ 20-25 ਸਾਲ ਦਾ ਹੋਰ ਸਟੇ ਦੇਵੇ, ਵੀ 100 ਸਾਲ ਕ੍ਰਾਸ ਕਰਨ, ਸੈਂਚਰੀ ਮਾਰਨ, ਸਾਡੇ 'ਚ ਬੈਠੇ ਰਹਿਣ ਔਰ ਸਾਨੂੰ ਹੌਸਲਾ ਦਿੰਦੇ ਰਹਿਣ। ਬਲਵਿੰਦਰ ਸਰ, ਕੀ am I right? ਸਮਾਂ 2 ਮਿੰਟ, ਸਮਾਂ ਵੱਧ ਤਾਂ ਨਹੀਂ ਲੈਂਦਾ। ਖੈਰ, ਮੈਂ ਗੱਲਾਂ ਕੁਝ ਨਹੀਂ ਕਰਨੀਆਂ, ਐਵੇਂ ਹੀ ਮੇਰੇ ਕੋਲ ਗੱਲ ਹੈ ਨਹੀਂ ਅੱਜ ਕੋਈ ਕਹਿਣ ਨੂੰ, ਕਿਉਂਕਿ ਅੱਜ ਮੈਂ ਥੋੜ੍ਹਾ ਜਿਹਾ ਪ੍ਰੋਬਲਮ ਸੀਗਾ ਘਰੇ। ਉਹ ਡੌਗੀ ਆਂਢ ਗੁਆਂਢ ਚ ਡੌਗੀ ਵਿਚਾਰੀ ਕੁੱਤੀ ਸੂਈ ਤੇ ਉਹ ਉਸੇ ਰਾਤ ਹੀ ਸ਼ਹੀਦ ਹੋ ਗਈ। ਬੱਚੇ ਵਿਚਾਰੇ ਉਹ ਰਾਤੀ ਚੂੰ ਚੂੰ ਕਰਦੇ ਤੇ ਮੈਂ 10-11 ਵਜੇ ਸੈਰ ਕਰ ਰਿਹਾ ਸੀ ਤੇ ਮੈਂ ਉਹਨੂੰ ਚੁੱਕ ਕੇ ਘਰੇ ਲੈ ਗਿਆ। ਅੱਜ ਉਹ ਇੱਕ ਬੱਚਾ ਸ਼ਹੀਦ ਹੋ ਗਿਆ। ਮੈਂ ਉਹਦੀ ਕੇਅਰ ਟੇਕ ਕਰ ਰਿਹਾ ਸੀ, ਡਾਕਟਰਾਂ ਨਾਲ ਸੰਪਰਕ ਕਰਕੇ ਦਵਾਈਆਂ ਦੇ ਰਿਹਾ ਸੀ ਫਟਾਫਟ ਫਟਾਫਟ, ਪਰ ਉਹ ਬੱਚਾ ਫਿਰ ਨਾ ਬਚਿਆ। ਮੈਂ ਇਸ ਪ੍ਰੋਬਲਮ ਸੀਗਾ, ਇਸ ਕਰਕੇ ਮੈਂ ਲੇਟ ਹੋਇਆ। ਵੀ ਇੱਕ ਨੰਨ੍ਹੀ ਨੁੰਨੀ ਜਾਨ ਮੈਂ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਬਹੁਤ ਪੈਸੇ ਲਾਏ, ਗੱਦਾ ਵੀ ਸਵਾ ਕੇ ਲਿਆਂਦਾ, ਬੜਾ ਕੁਝ ਕੀਤਾ। ਐਨੀ ਹਾਊ, ਇੱਕ ਇਨਸਾਨੀ ਮਾਦਾ ਹੁੰਦਾ, ਸਾਡੇ ਸਹਿਨਸ਼ੀਲਤਾ ਜਾਂ ਇਨਸਾਨੀਅਤ ਹੋਣੀ ਬਹੁਤ ਜ਼ਰੂਰੀ ਹੈ, ਹਮਦਰਦੀ ਭਾਵਨਾ ਹੋਣੀ ਬਹੁਤ ਜ਼ਰੂਰੀ ਹੈ। ਸੋ ਬੇਟਾ, ਸਕੂਲ ਕੀ ਹੈ? ਮੈਂ ਤੁਹਾਡੇ ਨਾਲ ਆਉਣਾ, ਤੁਹਾਡੇ ਵੱਲ ਆਉਣਾ। ਸਕੂਲ ਕੀ ਹੈ ਬੱਚਿਓ? ਮੈਂ ਤੁਹਾਨੂੰ ਪੁੱਛਦਾ, ਸਕੂਲ ਕੀ ਹੈ?
ਬੇਟਾ, ਮੈਂ ਦੱਸਦਾ, ਤੁਸੀਂ ਪਲੇਟਾਂ ਵੀ ਛਕੀ ਆਓ, ਕੋਈ ਗੱਲ ਨਹੀਂ, ਪਰ ਕੰਨ ਮੇਰੇ ਵੱਲ ਰੱਖਿਓ। ਬੜੀ ਕੀਮਤੀ ਗੱਲ ਤੁਹਾਨੂੰ ਦੱਸਣ ਲੱਗਿਆ। ਹੈਲੋ।
ਹਾਂਜੀ ਸਰ।
ਹੈਲੋ। ਵਾਓ, ਸ਼ਾਬਾਸ਼, ਵੈਰੀ ਗੁੱਡ। ਮੈਂ ਤੁਹਾਨੂੰ ਇੱਕ ਬੇਹੱਦ ਕੀਮਤੀ ਗੱਲ ਦੱਸਣ ਲੱਗਿਆ ਅੱਜ, ਕਿਉਂਕਿ ਸਾਡੇ ਕੋਲ ਤਜਰਬੇ ਹੁੰਦੇ ਆ। ਹੁਣ ਮੈਂ ਕਿਤਾਬਾਂ ਨਾਲ ਮੱਥਾ ਹੋਰ ਮਾਰੀ ਜਾਣਾ, ਮੇਰੀਆਂ ਪੈਂਡਿੰਗ ਕਿਤਾਬਾਂ ਸੀਗੀਆਂ। ਹੁਣ ਕੱਲ੍ਹ ਪਰਸੋਂ ਹੀ ਮੈਂ ਇੱਕ 40 ਦਿਨ ਘੁੱਦਾ ਸਾਹਿਬ ਦੀ ਕਿਤਾਬ ਪੜ੍ਹ ਕੇ ਹਟਿਆ, ਜਾਂ ਸਾਕ੍ਰਿਆਯਨ ਦੀ ਕਿਤਾਬ ਹੈਗੀ ਹੈ ਵੋਲਗਾ ਟੂ ਗੰਗਾ, ਬਹੁਤ ਹੀ ਉਮਦਾ ਕਿਤਾਬ ਹੈਗੀ ਹੈ, ਹੈ ਨਾ? ਜਾਂ ਪ੍ਰੋਫੈਸਰ ਗੁਰਨਾਮ ਸਿੰਘ ਦੀ ਕਿਤਾਬ ਹੈਗੀ ਹੈ ਧੰਮ, ਧੰਮ ਮਤਲਬ ਮਾਰਗ। ਮੈਂ ਮੋਟੀਆਂ ਮੋਟੀਆਂ ਹਜ਼ਾਰ ਹਜ਼ਾਰ ਪੇਜ ਦੀਆਂ ਕਿਤਾਬਾਂ ਜਿਹੜੀਆਂ, ਉਹ ਪੜ੍ਹਨ ਦੇ ਨਾਲ ਬੰਦੇ ਦਾ ਦਿਮਾਗ ਖੁੱਲ੍ਹਦਾ ਹੈ, ਕਪਾਟ ਖੁੱਲ੍ਹਦਾ ਹੈ, ਵਿਵੇਕ ਆਉਂਦਾ ਹੈ। ਸਾਰੇ ਪੜ੍ਹੇ ਲਿਖੇ ਸੂਝਵਾਨ ਨਹੀਂ ਹੁੰਦੇ, ਇਹ ਗੱਲ ਪੱਕੀ ਹੈ। ਅੱਖਰ ਗਿਆਨ ਹੋਣਾ ਸੂਝਵਾਨ ਦੀ ਨਿਸ਼ਾਨੀ ਨਹੀਂ ਹੈ। ਐਮਏ, ਪੀਐਚਡੀ ਕਰ ਲੈਣਾ ਬੁੱਧੀਮੱਤਾ ਦੀ ਕਸਵੱਟੀ ਨਹੀਂ ਹੈ। MPhil, MA, double MA, triple MA, 7 MA ਕਰ ਲੈਣਾ ਬੁੱਧੀਮੱਤਾ ਦੀ ਕਸਵੱਟੀ ਨਹੀਂ ਹੈ। ਵਿਵੇਕ ਇੱਕ ਅਲੱਗ ਚੀਜ਼ ਹੈ। ਇਹ ਮਹਿਸੂਸ ਕੀਤਾ ਮੈਂ ਕਿਤਾਬਾਂ ਪੜ੍ਹ ਕੇ। ਵਿਵੇਕ ਜਿਹੜਾ ਅਸੀਂ ਅਰਦਾਸ ਵਿੱਚ ਮੰਗਦੇ ਹਾਂ ਸਰ, ਵਿਵੇਕ ਦਾਨ, ਬੁੱਧੀ ਦਾਨ, ਕੇਸ ਦਾਨ, ਵਸਾਉ ਦਾਨ, ਨਾਮਾ ਦਾਨ, ਨਾਮਦਾਨ ਮੰਗਦੇ ਹਾਂ, ਹਰ ਰੋਜ਼ ਅਰਦਾਸ ਕਰਦੇ ਹਾਂ, ਉਹਦੇ 'ਚ ਇੱਕ ਸ਼ਬਦ ਆਉਂਦਾ ਵਿਵੇਕ। Sir, I repeat myself again, ਵਿਵੇਕ ਆਉਂਦਾ ਹੈ ਸਾਡੀ ਅਰਦਾਸ, ਵਿਵੇਕ। ਜਿਸ ਇਨਸਾਨ ਨੂੰ ਵਿਵੇਕ ਕਰਨਾ ਆ ਗਿਆ, ਚਾਹੇ ਉਹਦੇ ਕੋਲ ਅੱਖਰ ਗਿਆਨ ਨਹੀਂ ਹੈ, ਚਾਹੇ ਉਹ ਸਕੂਲ ਨਹੀਂ ਗਿਆ, ਜਿਸ ਨੂੰ ਵਿਵੇਕ ਆ ਗਿਆ, ਉਹ ਪੜ੍ਹੇ ਲਿਖੇ ਨਾਲੋਂ ਉੱਪਰ ਪਹੁੰਚ ਗਿਆ। ਉਹਨੂੰ ਵਿਵੇਕ ਕਰਨਾ ਆ ਗਿਆ, ਉਹਦੀ ਬੁੱਧੀ ਤਰਕ ਤੇ ਵਿਤਰਕ ਤੇ ਕਸਵੱਟੀ ਨੂੰ ਪਰਖਣ ਲੱਗ ਪਈ ਹੈ। ਸੋ ਬੇਟਾ, ਤੁਹਾਡੇ ਅੰਦਰ ਮੈਂ ਚਾਹੁੰਦਾ ਹਾਂ ਕਿ ਵਿਵੇਕ ਆਵੇ, ਬੁੱਧੀਮੱਤਾ ਆਵੇ, ਸਿਆਣਪ ਆਵੇ, ਇਨਸਾਨੀਅਤ ਆਵੇ, ਗੱਲ ਫੇਰ ਬਣਨੀ ਹੈ, ਤਾਂ ਕਿ ਤੁਹਾਡੇ ਅਧਿਆਪਕ, ਤੁਹਾਡੇ ਮਾਂ-ਪਿਓ, ਤੁਹਾਡਾ ਪਿੰਡ, ਤੁਹਾਡਾ ਸਟੇਟ, ਤੁਹਾਡਾ ਮੁਲਕ ਤੁਹਾਡੇ ਤੇ ਮਾਣ ਕਰ ਸਕੇ। ਆਹ ਲੰਡੀ ਪੁੱਚੀ ਤਾਂ ਹੋ ਰਹੀ ਆ, ਬੱਚੇ ਅੱਜ ਕੱਲ੍ਹ ਆਹ ਨਸ਼ਿਆਂ ਬਾਰੇ ਬਹੁਤ ਗੱਲਾਂ ਕੀਤੀਆਂ ਗਈਆਂ, ਆਹ ਚਿੱਟੇ ਚੁੱਟੇ ਬਥੇਰਾ, ਆਹ ਨਾੜਾਂ 'ਚ ਹੀ ਟੀਕੇ ਰਹਿ ਜਾਂਦੇ ਆ। ਯਾਰ, ਮਾਂ ਪਿਓ ਨੇ ਤੁਹਾਨੂੰ ਇਸ ਲਈ ਜਨਮ ਦਿੱਤਾ ਕਿ ਤੁਸੀਂ ਨਸ਼ਾ ਕਰਕੇ ਮਰ ਜਾਓ? ਕਮਾਲ ਦਰਜੇ ਦੀ ਗੱਲ ਹੈ, ਕਿਸ ਸਮਾਜ ਕਿੱਧਰ ਜਾ ਰਿਹਾ? ਵੈਸੇ ਤਾਂ ਪੰਜਾਬ ਤੇ ਟੀਰੀ ਅੱਖ ਹਮੇਸ਼ਾ ਹੀ 2000 ਸਾਲ ਤੋਂ ਪੁਰਾਣੀ ਜਿਹੜੀ ਹੈ, ਮੈਂ ਗੱਲ ਕਰਾਂ, ਜਿਹੜੀ ਕਿ ਕਿਤਾਬ ਮੈਂ ਪੜ੍ਹੀ ਮਨੁਸਮ੍ਰਿਤੀ, ਮਨੂ ਨਾਂ ਦੇ ਬਾਹਮਣ ਨੇ ਲਿਖੀ ਹੈ। ਮਨੁਸਮ੍ਰਿਤੀ ਮੈਂ ਪੜ੍ਹੀ, ਟੀਰੀ ਅੱਖ ਤਾਂ ਉਦੋਂ ਤੋਂ ਚੱਲ ਰਹੀ ਹੈ ਸਾਡੇ ਦਰਾਵੜ ਲੋਕਾਂ ਤੇ। We are Dravid peoples in Indians.
ਦਰਾਵੜ ਪੀਪਲ, ਉਹ ਵੋਲਗਾ ਤੋਂ ਗੰਗਾ ਤੱਕ ਕਿਤਾਬ ਦੇ ਵਿੱਚ ਸਾਰਾ ਵੇਰਵਾ ਦਰਜ ਹੈ, ਬਕਾਇਦਾ ਸਬੂਤਾਂ ਸਹਿਤ ਦਰਜ ਹੈ। ਮੇਰਾ ਖਿਆਲ ਹੈ ਕਿਤਾਬ ਨੂੰ ਪੜ੍ਹਨਾ ਚਾਹੀਦਾ, ਵਿਵੇਕ ਵਧੂਗਾ, ਬੁੱਧੀ ਵਧੂਗੀ। ਚਲੋ, ਮੈਂ ਲੰਬੀ ਗੱਲ ਨਹੀਂ ਕਰਦਾ, ਐਵੇਂ ਗਾਂਹ ਪਿਛਾਂਹ ਨਿਕਲ ਜਾਂਦਾ। ਤੇ ਬਾਕੀ ਗੱਲ, ਗੁਰਮੀਤ ਸਰ ਨੂੰ ਕਾਲਾ ਟਿੱਕਾ ਲਾਉਣ ਦੀ ਗੱਲ ਹੋਈ ਸੀ ਤੇ ਪਲੀਜ਼ ਲਾ ਦਿਓ ਜੀ। ਤੇ ਇੰਦਰਜੀਤ ਮੈਡਮ ਤੇ ਰਾਜਦੀਪ ਮੈਡਮ ਵਧਾਈ ਦੇ ਪਾਤਰ ਨੇ, ਕਿਆ ਸੋਹਣਾ ਬੋਲਦੇ ਨੇ, ਕਿਆ ਸੋਹਣਾ ਬੋਲਦੇ ਨੇ ਸਟੇਜ ਦੇ ਉੱਤੇ, ਆਨੰਦ ਆ ਗਿਆ ਮੈਨੂੰ ਸੁਣ ਕੇ।
ਬਹੁਤ ਬਹੁਤ ਧੰਨਵਾਦ ਸਰ।
ਕੋਈ ਗੱਲ ਨਹੀਂ ਬੇਟਾ। ਸੋ ਜਿਹੜਾ ਸਟੇਜ ਤੇ ਬੋਲਣਾ, ਔਰ ਇਹ ਕਲਾ ਹੈ, ਵੱਖਰੀ ਕਲਾ ਹੈ। ਆਹ ਤੁਹਾਡੇ ਹੁਣੇ ਇੱਕ ਬੱਚਾ, ਇੱਕ ਮਲਕੀ ਕੀਮਾ ਤੁਹਾਡਾ ਬੜਾ ਸੋਹਣਾ ਲੱਗਿਆ ਮੈਨੂੰ, ਬੇਹੱਦ ਪਸੰਦ ਆਇਆ ਯਾਰ, ਕਿਆ ਬਾਤ ਹੈ, ਜਿਉਂਦੇ ਵਸਦੇ ਰਹੋ ਯਾਰ ਤੁਸੀਂ, ਇਸ ਤਰ੍ਹਾਂ ਤਰੱਕੀਆਂ ਕਰਦੇ ਰਹੋ। ਇੱਕ ਆਹ ਹੁਣੇ ਮੁੰਡਾ ਸਿੱਧੂ ਕੀ ਗਾ ਕੇ ਗਿਆ, ਜਿੰਦ ਮਾਹੀਆ। ਚਲੋ, ਮਾਹੀਆ ਦਾ ਬੜਾ ਸੁਖਦੇਵ ਰਾਮ ਸਰ ਕਲਾਕਾਰ ਸਾਡੇ ਬੈਠੇ ਆ, ਬੜੀ ਬੁਲੰਦ ਆਵਾਜ਼ ਹੈ ਇਹਨਾਂ ਦੀ, ਇਹਨਾਂ ਤੋਂ ਮਿਰਜ਼ਾ ਮੁਰਜ਼ਾ ਸੁਣ ਲਿਓ ਅੱਜ, ਤਕੜੇ ਹੋ ਕੇ ਆਏ ਆ। ਜਿੰਦ ਮਾਹੀਆ ਜਿਹੜਾ ਦੋਨੇ ਮੁੰਡਿਆਂ ਨੇ ਪੇਸ਼ ਕੀਤਾ ਹੈ, ਉਹਨਾਂ 'ਚ ਬਾਕਮਾਲ ਦਾ ਕੌਨਫੀਡੈਂਸ ਮੈਂ ਦੇਖਿਆ। ਇੱਕ ਬੱਚਾ ਜਿਹੜਾ ਉਹ ਸਾਈਡ ਤੇ ਸਿੱਧੂ ਬੱਚਾ ਖੜਾ ਸੀਗਾ, ਸਿੱਧੂ ਮੂਸੇਵਾਲਾ, ਉਧਰ ਸਾਈਡ ਤੇ ਬੱਚਾ ਖੜਾ, ਮੈਂ I don't know name ਕੀ ਉਹਦਾ। ਉਸ ਬੱਚੇ ਦੇ ਚਿਹਰੇ ਉੱਤੇ ਬਹੁਤ ਖੂਬਸੂਰਤ ਰੰਗ ਸੀਗਾ ਦੇਖਣ ਨੂੰ। ਗਵੱਈਏ ਦੇ ਚਿਹਰੇ ਉੱਤੇ ਇੱਕ ਰੰਗ ਹੋਣਾ ਚਾਹੀਦਾ। ਗਾਉਂਦਾ ਤਾਂ ਉਹ ਮਿਰਜ਼ਾ ਹੋਵੇ ਤੇ ਚਿਹਰੇ ਤੇ ਮੇਰੇ ਵਾਂਗੂ ਉਦਾਸੀ ਛਾਈ ਹੋਵੇ, ਗਾਉਂਦਾ ਹੀਰ ਹੋਵੇ, ਚਿਹਰੇ ਤੇ ਉਦਾਸੀ ਛਾਈ ਹੋਵੇ, ਗੱਲ ਨਹੀਂ ਬਣਦੀ। ਪਾਉਂਦਾ ਭੰਗੜਾ ਹੋਵੇ, ਮੱਥੇ ਤਿਉੜੀ ਪਾਈ ਹੋਵੇ, what is this? ਸੋ ਜਿਸ ਤਰ੍ਹਾਂ ਦੀ ਤੁਹਾਡੀ ਆਈਟਮ ਹੈਗੀ ਬੇਟਾ, ਤੁਹਾਡਾ ਚਿਹਰੇ ਦਾ ਰੰਗ, ਤੁਹਾਡੇ ਹਾਵ ਭਾਵ, ਤੁਹਾਡੀ ਬਾਡੀ ਲੈਂਗੁਏਜ ਉਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਤਾਂ ਕਿ ਆਡੀਅੰਸ ਤੇ ਪੂਰਾ ਪ੍ਰਭਾਵ ਪੈ ਸਕੇ। ਸੋ ਭਈ, ਬਹੁਤੀਆਂ ਗੱਲਾਂ ਤਾਂ ਮੈਨੂੰ ਨਹੀਂ ਆਉਂਦੀਆਂ, ਹੁਣ ਮੈਂ ਭੁੱਲ ਗਿਆ। ਤੇ ਬਈ ਸਾਰੇ ਜਣੇ ਵਧਾਈ ਦੇ ਪਾਤਰ ਹੋ ਤੁਸੀਂ, ਸਟਾਫ ਹੈ ਨਾ, ਬੜਾ ਮਿਹਨਤੀ ਸਟਾਫ ਹੈਗਾ। ਤੇ ਬੱਚਿਆਂ ਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਬੇਟਾ, ਮੈਂ ਸਕੂਲ ਦੀ ਗੱਲ ਕੀਤੀ ਸੀ ਕਿ ਸਕੂਲ ਕੀ ਹੈ? ਸਕੂਲ ਬੇਟਾ, ਜੋ ਮੈਂ ਸਮਝਿਆ ਹਾਂ 33 ਸਾਲ ਦੀ ਜੌਬ ਤੋਂ ਬਾਅਦ, ਔਰ ਸਕੂਲਿੰਗ ਜਿਵੇਂ ਸਤਪਾਲ ਸਰ ਨੇ ਦੱਸਿਆ ਕਿ ਇਹਨਾਂ ਬੈਂਚਾਂ ਤੇ ਮੈਂ ਹੀ ਸਰ ਬੈਠ ਕੇ ਪੜ੍ਹਿਆ ਹਾਂ ਔਰ ਅੱਜ ਇੰਨੀ ਤਰੱਕੀ ਤੇ ਪਹੁੰਚਿਆ। ਸੋ ਬੇਟਾ, ਸਾਰੇ ਜਿਹੜੇ ਸਰ ਤੁਹਾਨੂੰ ਪੜ੍ਹਾ ਰਹੇ ਆ, ਉਹ ਇਹਨਾਂ ਬੈਂਚਾਂ ਤੇ ਆਪਦੇ ਗੁਰੂਆਂ ਤੋਂ ਡੰਡੇ ਖਾ ਕੇ, ਇਸੇ ਤਰ੍ਹਾਂ ਹੀ ਡੰਡੇ ਖਾ ਕੇ ਇਹਨਾਂ ਕੁਰਸੀਆਂ ਤੇ, ਔਰ ਜਿਹੜੇ ਸਟਾਰ ਲੱਗੇ ਹੋਏ ਇਹਨਾਂ ਦੇ, ਇਹ ਤੁਹਾਡੇ ਵੀ ਲੱਗਣਗੇ। ਮੈਂ ਤਾਂ ਕਹਿੰਦਾ ਤੁਹਾਡੇ ਮੋਢਿਆਂ ਸਟਾਰ ਲੱਗਣ, ਤਿੰਨ ਤਿੰਨ ਚਾਰ ਚਾਰ ਸਟਾਰ, ਤੁਸੀਂ ਕੈਪਟਨ, DSP, SSP ਭਰਤੀ ਹੋਵੋ, ਹੈ ਨਾ? ਅਸੀਂ ਇਹ ਚਾਹੁੰਦੇ ਹਾਂ, ਕਿਉਂਕਿ ਇਹ ਮਾਲੀ ਨੇ ਤੁਹਾਡੇ, ਅਧਿਆਪਕ ਤੁਹਾਡੇ ਮਾਲੀ ਨੇ। ਸਕੂਲ ਜਿਹੜਾ ਹੈਗਾ ਇੱਕ ਬਹੁਤ ਵੱਡੀ ਵਰਕਸ਼ਾਪ ਹੈ। ਮੈਂ 1 ਮਿੰਟ ਹੀ ਲੈਣਾ ਹੋਰ। ਵਰਕਸ਼ਾਪ ਹੈ, ਕਾਹਦੀ ਵਰਕਸ਼ਾਪ ਹੈ? ਹੈਲੋ, ਪਿਆਰੇ ਬੱਚਿਓ, ਹੈਲੋ, ਸੁਣਦੇ ਹੋ? ਸ਼ੁਕਰ ਹੈ ਤੁਸੀਂ ਸੁਣਦੇ ਹੋ। ਅੱਜ ਕੱਲ੍ਹ ਕੋਈ ਸੁਣਦਾ ਨਹੀਂ। ਮਾਂ ਪਿਓ ਚੀਕਾਂ ਮਾਰਦਾ, ਪਾਣੀ ਮੰਗਦਾ, ਮਰ ਜਾਂਦਾ। ਬੱਚਾ ਕਹਿੰਦਾ, ਮੇਰੇ ਕੋਲ ਟਾਈਮ ਹੀ ਨਹੀਂ, ਮੈਂ ਮੋਬਾਈਲ ਚਲਾਈ ਜਾਂਦਾ, ਹੈ ਨਾ? ਮੈਂ WhatsApp ਤੇ ਬਿਜ਼ੀ ਹਾਂ, ਮੈਂ Twitter ਤੇ ਬਿਜ਼ੀ ਹਾਂ, ਮੈਂ Facebook ਤੇ ਬਿਜ਼ੀ ਹਾਂ, ਮੈਂ ਫਲਾਣੇ ਤੇ ਬਿਜ਼ੀ ਹਾਂ, ਮੈਂ ਢਿਮਕਣੇ ਤੇ ਬਿਜ਼ੀ ਹਾਂ, ਹੈ ਨਾ? ਸੋ ਬੇਟਾ ਧਿਆਨ ਦਿਓ, ਸਕੂਲ ਜਿਹੜਾ ਹੈਗਾ ਇਹ ਤੁਹਾਡੇ ਲਈ ਇੱਕ ਵਰਕਸ਼ਾਪ ਹੈ। ਕੈਸੀ ਵਰਕਸ਼ਾਪ ਹੈ? ਤੁਸੀਂ ਇੱਕ ਕੱਚੀ ਮਿੱਟੀ ਦੇ, ਜਿਵੇਂ ਘੁਮਿਆਰ ਦਾ ਚੱਕ ਘੁੰਮਦਾ ਹੈ, ਘੁਮਿਆਰ ਚੱਕ ਕੇ ਮੋਟੀ ਸਾਰੀ ਮਿੱਟੀ ਚੱਕ ਤੇ ਰੱਖ ਲੈਂਦਾ, ਚੱਕ ਘੁਮਾਉਂਦਾ ਹੈ ਤੇ ਉਹਦੇ ਵਿੱਚੋਂ ਬਹੁਤ ਖੂਬਸੂਰਤ ਬਰਤਨ ਬਣਾ ਦਿੰਦਾ ਹੈ। ਕੀ ਬਣਾ ਦਿੰਦਾ? ਬਰਤਨ ਬਣਾ ਦਿੰਦਾ, ਘੜਾ ਬਣਾ ਦਿੰਦਾ, ਜੱਗ ਬਣਾ ਦਿੰਦਾ, ਕੱਪ ਬਣਾ ਦਿੰਦਾ, ਬਹੁਤ ਕੁਝ ਬਣਾ ਲੈਂਦਾ। ਇਹ ਸਾਰੇ ਅਧਿਆਪਕ, ਇਹ ਤੁਹਾਡੇ ਬੇਟਾ, ਤੁਸੀਂ ਰਾਅ ਮਟੀਰੀਅਲ ਹੋ। ਤੁਹਾਨੂੰ ਬਣਾਉਣ ਦੇ ਲਈ, ਤੁਸੀਂ ਸੋਨਾ ਹੋ, ਤੁਸੀਂ ਚਾਂਦੀ ਹੋ, ਤੁਸੀਂ ਉਹ ਕੱਚੇ ਮਟੀਰੀਅਲ ਹੋ, ਤੁਹਾਨੂੰ ਇਹਨਾਂ ਨੇ ਘੜਨਾ ਹੈ। ਛੇਵੀਂ ਤੋਂ ਲੈ ਕੇ 12ਵੀਂ ਤੱਕ ਪੂਰੇ ਅਧਿਆਪਕ ਤਾਂ ਲਾਉਂਦੇ ਕਿ ਸਾਡੇ ਬੱਚੇ ਹੀਰੇ ਬਣ ਜਾਣ। ਕੀ ਬਣ ਜਾਣ? ਹੀਰੇ ਬਣ ਜਾਣ, ਤਾਂ ਕਿ ਸਮਾਜ ਵਿੱਚ ਲਿਸ਼ਕਾਂ ਮਾਰਨ, ਲਿਸ਼ਕਾਂ, ਨਾ ਕਿ ਰੂੜੀ ਤੇ ਪਏ ਹੋਣ। ਸੋ ਕੋਈ ਅਧਿਆਪਕ ਕਿਸੇ ਬੱਚੇ ਦਾ ਬੁਰਾ ਨਹੀਂ ਚਾਹੁੰਦਾ ਹੁੰਦਾ। ਜੇ ਕਿਸੇ ਨੂੰ ਥੱਪੜ ਮੁੱਕੀ ਡੰਡਾ ਵੱਜਦਾ ਹੈ, ਤਾਂ ਘਿਓ ਦੀਆਂ ਨਾਲਾਂ ਸਮਝ ਕੇ ਖਾ ਲਿਆ ਕਰੋ, ਕੁਛ ਨਹੀਂ ਹੁੰਦਾ। ਅਸੀਂ ਵੀ ਆਪਣੀਆਂ ਤਲੀਆਂ ਤੇ ਆਪਦੇ ਅਧਿਆਪਕਾਂ ਡੰਡੇ ਖਾਧੇ ਹੋਏ ਨੇ। ਐਵੇਂ ਨਹੀਂ ਤੁਸੀਂ ਮੰਗਲ ਗ੍ਰਹਿ ਤੋਂ ਟਪਕ ਕੇ ਸਿੱਧੇ ਚੇਅਰ ਤੇ ਆ ਕੇ ਬਹਿ ਗਏ, ਤੁਹਾਨੂੰ ਪੜ੍ਹਾਉਣ ਲੱਗ ਪਏ। ਹੈਲੋ, ਸੁਣ ਰਹੇ ਹੋ? ਉਹ ਕੱਲੇ ਸੁਣੀ ਨਾ ਜਾਇਓ, ਪਿਓ ਦੇ ਪੁੱਤੋ, ਪੱਲੇ ਵੀ ਬੰਨ੍ਹ ਲਿਓ। ਚੰਗਾ? ਆਹੋ, ਹਾਂਜੀ ਹਾਂਜੀ ਨਾ ਕਰੇ ਕੋਈ। ਕਈ ਵਾਰ ਸੀਮਾ ਮੈਡਮ ਜ਼ੋਰ ਲਾਈ ਖੜੇ ਅੰਗਰੇਜ਼ੀ, ਪੂਰਾ ਜ਼ੋਰ ਲਾ ਕੇ ਪੜ੍ਹਾਉਂਦੇ ਜੀ, ਉਹ ਗੁਰਦਿੱਤ ਸਾਹਿਬ ਪੜ੍ਹਾਉਂਦੇ ਸੀਗੇ। ਹਾਂਜੀ, ਸਮਝ ਲੱਗ ਗਈ? ਹਾਂਜੀ। ਸਮਝ ਲੱਗ ਗਈ? ਮੈਂ ਸੈਂਟੈਂਸ ਪੜ੍ਹਾ, ਸਮਝ ਲੱਗ ਗਈ? ਹਾਂਜੀ। ਉਹ ਮੇਰੇ ਵਰਗੇ ਵੇਲੇ ਤਾਂ ਕੁੱਕੜ ਨਹੀਂ ਆਉਂਦਾ ਹੁੰਦਾ, ਉਹ ਵੀ ਹਾਂਜੀ ਕਹਿ ਦਿੰਦਾ। ਜਦ ਤੱਕ ਤੁਹਾਨੂੰ ਸਮਝ ਨਹੀਂ ਲੱਗਦੀ ਅਧਿਆਪਕ ਦੀ ਪੜ੍ਹਾਈ ਦੀ ਬਲੈਕ ਬੋਰਡ ਤੇ, ਤੁਸੀਂ ਹਾਂਜੀ ਨਹੀਂ ਕਹਿਣਾ। ਕਹਿ ਸਕਦਾ ਕੋਈ? ਉਹ ਜਿਸ ਦਿਨ ਤੁਸੀਂ ਆ ਮੇਰੀ ਗੱਲ ਪੱਲੇ ਬੰਨ੍ਹ ਲਈ ਯਾਰ, ਉਸ ਦਿਨ ਤੁਸੀਂ ਵਿਦਵਾਨ ਬਣ ਜਾਓਗੇ। ਪਤਾ ਲੱਗ ਗਿਆ? ਉਹ ਜੇ ਅਸੀਂ ਬਲੈਕ ਬੋਰਡ ਤੇ ਪੜ੍ਹਾ ਕੇ ਤੁਹਾਨੂੰ ਕਹਿੰਦੇ, ਬੇਟਾ ਸਮਝ ਲੱਗ ਗਈ? ਜਿਨ੍ਹਾਂ ਨੂੰ ਪੰਜਾਂ ਨੂੰ ਸਮਝ ਲੱਗ ਗਈ, ਉਹ ਹਾਂਜੀ ਕਹਿਣ, ਜਿਹਨੂੰ ਨਹੀਂ ਲੱਗੀ, ਉਹ ਨਾ ਜੀ ਕਹਿਣ। That's it, ਸਾਨੂੰ ਨਹੀਂ ਲੱਗੀ ਜੀ, ਬਸ ਖੜੇ ਹੋ ਜਾਓ ਚੁੱਪ ਕਰਕੇ, ਸਾਨੂੰ ਨਹੀਂ ਲੱਗੀ ਜੀ, ਗੱਲ ਖਤਮ। ਸਾਡੇ ਤੋਂ ਉੱਤੋਂ ਟੱਪ ਗਿਆ ਸਵਾਲ, ਸਾਨੂੰ ਦੱਸੋ ਜੀ। ਅਧਿਆਪਕ ਤੁਹਾਨੂੰ ਪੂਰਾ ਜ਼ੋਰ ਲਾ ਦੇਵੇਗਾ, ਦੁਬਾਰਾ ਸਮਝਾਏਗਾ, ਦੋ ਵਾਰ ਸਮਝਾਏਗਾ, ਤਿੰਨ ਵਾਰ ਸਮਝਾਏਗਾ, 10 ਵਾਰ ਸਮਝਾਏਗਾ, ਕਿਉਂਕਿ ਉਹਨੇ ਤੁਹਾਨੂੰ ਹੀਰਾ ਬਣਾਉਣਾ ਹੈ। ਕੀ ਬਣਾਉਣਾ ਹੈ? ਹੀਰਾ ਬਣਾਉਣਾ ਹੈ, ਕੋਲਾ ਨਹੀਂ ਬਣਾਉਣਾ। ਸੋ ਇੰਦਰਜੀਤ ਮੈਡਮ ਨੇੜੇ ਆ ਗਏ, ਧੰਨਵਾਦ। ਮੈਂ ਆਪਦਾ ਟੈਨਿਓਰ ਇੱਥੇ 5-7 ਸਾਲ ਸਕੂਲ ਮੁਖੀ ਰਿਹਾ ਹਾਂ। ਸੋ ਯਾਰਾਂ ਬੇਲੀਆਂ ਦੇ ਵਾਂਗੂ, ਦੋਸਤਾਂ ਦੇ ਵਾਂਗੂ, ਜਗਜੀਤ ਸਰ ਨਵੇਂ ਆਏ ਜਾਂ ਕੈਪਟਨ ਸਾਹਿਬ ਨਵੇਂ ਆਏ ਸਾਡੇ, ਹੈ ਨਾ, ਤੋ ਇਹਨਾਂ ਨਾਲ ਬੜਾ ਅੱਛਾ ਮਾਹੌਲ ਬੀਤਿਆ। ਮੈਨੂੰ ਪਤਾ ਨਹੀਂ ਲੱਗਿਆ ਕਿ ਮੇਰੇ ਸਾਲ ਕਦੋਂ ਬੀਤ ਗਏ। ਮਿਡ ਡੇ ਮੀਲ ਵਾਲੀਆਂ ਵਿਚਾਰੀਆਂ ਬੈਠੀਆਂ ਜਾਂ ਹੋਰ ਸਫਾਈ ਵਾਲੇ ਬੈਠੇ, ਹੁਕਮਾ ਬਾਈ ਬੈਠਾ, ਤੋ ਇਹ ਸਾਰਿਆਂ ਨਾਲ ਹੀ ਟਿਊਨਿੰਗ ਵਧੀਆ ਸੀ। ਉਸ ਦਿਨ ਰਾਤ ਨੂੰ ਜਦੋਂ ਤੁਹਾਡਾ ਫੰਕਸ਼ਨ ਹੋਣਾ ਸੀ, ਮੈਂ ਰਾਤ ਨੂੰ ਇੱਥੇ ਆਇਆ 7 ਕੁ ਵਜੇ, ਉਹ ਸਾਨੂੰ ਸਿਲੰਡਰ ਨਾ ਥਿਆਉਣ।
ਕਿਉਂਕਿ ਕਿਤੇ ਪਹਿਲਾਂ ਖਾਣਾ ਬਣਾਉਣਾ ਸੀ ਨਾ ਜੀ, ਉਹ ਸਿਲੰਡਰ ਕਿਤੇ ਨੱਪ ਕੇ ਦੂਜੇ ਕਮਰੇ 'ਚ, ਲਖਵਿੰਦਰ ਸਰ ਨੂੰ ਫੋਨ ਮਾਰਿਆ ਕਿ ਸਰ ਸਿਲੰਡਰ ਲੱਭੋ। ਸੋ ਕਹਿਣ ਤੋਂ ਬਾਅਦ ਮੈਨੂੰ ਰਾਤ ਨੂੰ ਇੱਥੇ ਕਈ ਵਾਰ ਆਉਣਾ ਪੈਂਦਾ। ਸੋ ਕੋਈ ਗੱਲ ਨਹੀਂ, ਐਸੀ ਕੋਈ ਗੱਲ ਨਹੀਂ। ਸਕੂਲ ਮੁਖੀ ਵੀ ਰਹੇ ਹਾਂ ਤੇ ਚੌਕੀਦਾਰ ਵੀ ਰਹੇ ਹਾਂ, ਐਸੀ ਕੋਈ ਗੱਲ ਨਹੀਂ ਹੈ, ਕੋਈ ਈਗੋ ਨਹੀਂ ਹੈ ਮਨ। ਜਦੋਂ ਆਪਾਂ ਇਸ ਸਕੂਲ 'ਚ ਆ ਹੀ ਗਏ, ਸਮਰਪਿਤ ਹੋ ਹੀ ਗਏ, ਡੈਡੀਕੇਟ ਹੋ ਹੀ ਗਏ, ਤੇ ਫਿਰ ਸੰਗ ਕੀ ਹੈ? ਤੁਸੀਂ ਦੇਖਿਆ ਹੋਣਾ ਕਿ ਮੇਰੀ ਵੀਡੀਓ ਵਾਇਰਲ ਹੋਈ ਸੀ, ਮੈਂ ਉੱਤੇ 2-2 ਫੁੱਟ ਪਾਣੀ ਛੱਤਾਂ ਤੇ ਖੜਾ ਸੀ ਤੇ ਮੈਂ ਤੇ ਹੁਕਮ ਨੇ ਮੀਂਹ ਦੇ ਵਿੱਚ ਲਾ ਕੇ ਉਹਨੂੰ ਪਰਨਾਲੇ ਚ ਲਾਈ ਸੀ। ਮੈਂ ਕੋਈ ਪ੍ਰੋਬਲਮ ਨਹੀਂ ਹੈ। ਇਸ ਬਿਲਡਿੰਗ ਨੂੰ ਬਚਾਉਣਾ, ਇਸ ਸਮਾਜ ਨੂੰ ਬਚਾਉਣਾ, ਇਹ ਸਕੂਲ ਇੱਕ ਬਹੁਤ ਵੱਡੀ ਵਰਕਸ਼ਾਪ ਹੈ ਬੇਟਾ, ਜਿੱਥੇ ਬੱਚੇ ਹੀਰੇ ਬਣਾਏ ਜਾਂਦੇ ਆ। ਹੀਰੇ ਕੀ ਬਣਾਏ ਜਾਂਦੇ ਆ? ਹੀਰੇ। ਇਹਨਾਂ ਨੂੰ ਭੁੱਖ ਲੱਗੀ ਪਈ ਹੈ, ਪਲੇਟਾਂ ਵੱਲ ਝਾਕਦੇ ਆ। ਚਲੋ, ਮੇਰਾ ਖਿਆਲ ਹੈ ਮੇਰਾ ਸਮਾਂ ਪੂਰਾ ਹੋ ਗਿਆ। ਮੈਂ ਇੱਕ ਵਾਰ ਫੇਰ ਪੂਰੇ ਸਟਾਫ ਨੂੰ, ਗੁਰਮੀਤ ਸਰ ਨੂੰ ਔਰ ਆਂਢ ਗੁਆਂਢ ਜਿਹੜੇ ਆਏ ਪਤਵੰਤੇ ਸੱਜਣ ਹੈਗੇ, ਪ੍ਰਾਇਮਰੀ ਸਟਾਫ ਨੂੰ ਵਧਾਈ ਦਿੰਦਾ ਹਾਂ ਕਿ ਤੁਸੀਂ ਇਹੋ ਜਿਹੇ ਫੰਕਸ਼ਨਾਂ 'ਚ ਆ ਕੇ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਿਆ ਕਰੋ ਦੱਬ ਕੇ। ਤੇ ਮੈਂ ਵੀ ਦੋ ਕੁ ਚਾਰ ਛਿੱਲੜ, ਚਲੋ 5000 ਰੁਪਈਆ ਮੈਂ ਬਾਹਲਾ ਤਾਂ ਨਹੀਂ ਦੇ ਸਕਦਾ ਕਿਉਂਕਿ ਮੈਂ ਇੰਨਾ ਅਮੀਰ ਨਹੀਂ ਹਾਂ। ਜਿਹੜੇ ਪੈਸੇ ਮੇਰੇ ਰਿਟਾਇਰ ਹੋਏ ਤੇ ਮਿਲੇ ਸੀ, ਉਹ ਜਸਟਿਨ ਟਰੂਡੋ ਲੈ ਗਿਆ, ਕਿਉਂਕਿ ਬੱਚੇ ਸਾਰੇ ਕੈਨੇਡਾ ਭੱਜ ਗਏ ਤੇ ਉਹ ਸਾਰੇ ਲੈ ਗਏ ਪੈਸੇ। ਸਿੱਧੀ ਗੱਲ ਆ। I accept it on the stage. Stage ਬੜੀ ਪਵਿੱਤਰ ਚੀਜ਼ ਹੈ, ਮੈਂ ਐਕਸੈਪਟ ਕਰਦਾ, ਮੈਂ ਸਾਰੇ ਪੈਸੇ ਉਹਨਾਂ ਨੂੰ ਦੇ ਦਿੱਤੇ। ਬਹੁਤੇ ਪੈਸੇ ਤੇ ਹੈ ਨਹੀਂ, ਚਲੋ 5000 ਰੁਪਇਆ ਮੈਂ ਫਿਰ ਵੀ ਸਰ ਨੂੰ ਕਿਸੇ ਵੇਲੇ ਮੈਂ ਦੇ ਜਾਵਾਂਗਾ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਬੱਚੇ ਨੂੰ ਕਾਲਾ ਟਿੱਕਾ ਲਾਓ, ਸਟਾਫ ਨੂੰ ਲਾਓ ਤੇ ਪ੍ਰਿੰਸੀਪਲ ਗੁਰਮੀਤ ਸਰ ਨੂੰ ਲਾਓ, ਇੰਨੇ ਮਿਹਨਤੀ ਸਟਾਫ। ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।